ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਾਬਾ ਫਰੀਦ ਜੀ ਦੀ ਇੱਕ ਦਿਲਚਸਪ ਕਹਾਣੀ ਸੁਣਾਂਗੇ, ਜੋ ਸਾਨੂੰ ਸਿਖਾਉਂਦੀ ਹੈ ਕਿ ਅਸਲ ਦੌਲਤ ਕੀ ਹੈ। ਸਾਨੂੰ ਬਾਬਾ ਜੀ ਦੇ ਜੀਵਨ ਤੋਂ ਸਿੱਖਿਆ ਮਿਲਦੀ ਹੈ ਕਿ ਸੱਚੀ ਖੁਸ਼ੀ ਸੇਵਾ ਅਤੇ ਪਰਮਾਤਮਾ ਦੇ ਨਾਮ ਵਿੱਚ ਹੈ। ਇੱਕ ਵਾਰ ਬਾਬਾ ਫਰੀਦ ਜੀ ਆਪਣੀ ਝੌਂਪੜੀ ਵਿੱਚ ਭਗਤੀ ਵਿੱਚ ਲੀਨ ਸਨ। ਇੱਕ ਦਿਨ ਇੱਕ ਅਮੀਰ ਵਪਾਰੀ ਬਾਬਾ ਜੀ ਦੇ ਦਰ 'ਤੇ ਆਇਆ। ਉਸ ਦੇ ਕੋਲ ਸੋਨੇ ਦੇ ਸਿੱਕਿਆਂ ਨਾਲ ਭਰਿਆ ਥੈਲਾ ਸੀ। ਵਪਾਰੀ ਬਾਬਾ ਜੀ ਨੂੰ ਕਹਿੰਦਾ ਹੈ, "ਬਾਬਾ ਜੀ, ਇਹ ਦਾਨ ਸਵੀਕਾਰ ਕਰੋ ਤੇ ਮੈਨੂੰ ਅਸੀਸੋ ਕਿ ਮੇਰੀ ਦੌਲਤ ਵਧਦੀ ਰਹੇ।" ਅੱਗੋਂ ਬਾਬਾ ਜੀ ਕਹਿੰਦੇ ਹਨ, "ਤੁਸੀਂ ਇੰਨੀ ਦੌਲਤ ਦਾ ਕੀ ਕਰੋਗੇ?" ਅੱਗੋਂ ਵਪਾਰੀ ਕਹਿੰਦਾ ਹੈ ਕਿ ਮੈਂ ਇੱਕ ਵੱਡਾ ਮਹਿਲ ਬਣਾਵਾਂਗਾ ਅਤੇ ਆਰਾਮ ਦੀ ਜ਼ਿੰਦਗੀ ਜੀਵਾਂਗਾ ਤੇ ਆਪਣਾ ਨਾਂ ਅਮਰ ਕਰਾਂਗਾ। ਫਿਰ ਬਾਬਾ ਜੀ ਕਹਿੰਦੇ ਹਨ, "ਉਸ ਤੋਂ ਬਾਅਦ ਕੀ ਕਰੇਂਗਾ?" ਫਿਰ ਵਪਾਰੀ ਕੁਝ ਸਮੇਂ ਲਈ ਚੁੱਪ ਰਹਿੰਦਾ ਹੈ ਤੇ ਕਹਿੰਦਾ ਹੈ, "ਇੱਕ ਦਿਨ ਮੈਂ ਵੀ ਬੁੱਢਾ ਹੋ ਜਾਵਾਂਗਾ ਤੇ ਫਿਰ ਮਰ ਜਾਵਾਂਗਾ, ਪਰ ਲੋਕ ਹਮੇਸ਼ਾ ਮੇਰਾ ਨਾਂ ਯਾਦ ਰੱਖਣਗੇ।" ਬਾਬਾ ਜੀ ਹੌਲੀ-ਹੌਲੀ ਮੁਸਕਰਾਉਂਦੇ ਹਨ, "ਤੇਰੀ ਦੌਲਤ ਤੇ ਫਿਰ ਮਹਿਲ ਕਿੱਥੇ ਜਾਣਗੇ?" ਵਪਾਰੀ ਸ਼ਰਮਿੰਦਾ ਹੋ ਜਾਂਦਾ ਹੈ। ਬਾਬਾ ਜੀ ਕਹਿੰਦੇ ਹਨ, "ਅਸਲ ਦੌਲਤ ਧਨ ਦਾ ਨਹੀਂ, ਪਰਮਾਤਮਾ ਦਾ ਨਾਮ ਤੇ ਨਿਰੰਕਾਰੀ ਸੇਵਾ ਹੈ। ਜੋ ਕੁਝ ਤੂੰ ਦੁਨੀਆ ਵਿੱਚ ਚੰਗਾ ਕਰਦਾ ਹੈ, ਉਹੀ ਤੇਰੇ ਨਾਲ ਜਾਵੇਗਾ।" ਵਪਾਰੀ ਬਾਬਾ ਜੀ ਦੀਆਂ ਗੱਲਾਂ ਨੂੰ ਗੰਭੀਰਤਾ ਨਾਲ ਸੁਣਦਾ ਹੈ। ਇਸ ਗੱਲ ਨੂੰ ਸੁਣ ਕੇ ਵਪਾਰੀ ਨੇ ਆਪਣੀ ਦੌਲਤ ਗਰੀਬਾਂ ਵਿੱਚ ਵੰਡ ਦਿੱਤੀ ਅਤੇ ਆਪਣੀ ਬਾਕੀ ਜ਼ਿੰਦਗੀ ਪਰਮਾਤਮਾ ਦੀ ਭਗਤੀ ਤੇ ਸੇਵਾ ਵਿੱਚ ਬਿਤਾਈ। ਇਸ ਕਹਾਣੀ ਦਾ ਮੂਲ ਸਿੱਖਿਆ ਇਹ ਹੈ ਕਿ ਸੱਚੀ ਦੌਲਤ ਕਿਸੇ ਮਾਲ ਦੌਲਤ ਵਿੱਚ ਨਹੀਂ ਹੈ, ਸਗੋਂ ਇਸ ਦਾ ਸੰਬੰਧ ਸੇਵਾ ਅਤੇ ਪਰਮਾਤਮਾ ਦੀ ਯਾਦ ਨਾਲ ਹੈ। ਬਾਬਾ ਫਰੀਦ ਜੀ ਦੀ ਸਿੱਖਿਆ ਸਾਨੂੰ ਇਹ ਸਮਝਾਉਂਦੀ ਹੈ ਕਿ ਜਦੋਂ ਅਸੀਂ ਆਪਣੇ ਸਮੇਂ ਨੂੰ ਗਰੀਬਾਂ ਦੀ ਸੇਵਾ ਵਿੱਚ ਲਗਾਉਂਦੇ ਹਾਂ, ਤਾਂ ਅਸੀਂ ਸੱਚੀ ਖੁਸ਼ੀ ਅਤੇ ਅਸਲ ਦੌਲਤ ਨੂੰ ਪ੍ਰਾਪਤ ਕਰਦੇ ਹਾਂ। ਸੋ ਇਹ ਸੀ ਬਾਬਾ ਫਰੀਦ ਜੀ ਦੀ ਬਹੁਤ ਹੀ ਮਾਣਯੋਗ ਕਹਾਣੀ। ਮੈਨੂੰ ਆਸ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਹੋਰ ਦਿਲਚਸਪ ਕਹਾਣੀਆਂ ਸੁਣਨ ਲਈ ਮੇਰੇ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ।